ਇਹ ਤਸਵੀਰਾਂ Fazilka ਜ਼ਿਲ੍ਹੇ ਦੇ ਸਲੇਮ ਸ਼ਾਹ ਰੋਡ ਦੀਆਂ ਨੇ, ਜਿੱਥੇ ਅੱਜ ਦਿਨ ਦਿਹਾੜੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਇੱਕ ਦੁਕਾਨ ਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਹਮਲਾ ਕਰਕੇ ਭੰਨਤੋੜ ਕਰ ਦਿੱਤੀ ਗਈ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੁਕਾਨ ਦਾ ਸਾਰਾ ਸਮਾਨ ਹੈ ਉਹ ਭੰਨਿਆ ਗਿਆ ਔਰ ਪੂਰਾ ਜਿਹੜਾ ਸਮਾਨ ਹੈ ਉਹ ਨੁਕਸਾਨਿਆ ਗਿਆ। ਮਿਲੀ ਜਾਣਕਾਰੀ ਮੁਤਾਬਿਕ ਹਮਲਾਵਰ ਨੌਜਵਾਨ ਹਥਿਆਰਾਂ ਨਾਲ ਲੈਸ ਹੋ ਕੇ ਆਏ ਸਨ ਤੇ ਉਹਨਾਂ ਨੇ ਦੁਕਾਨ ਦੇ ਸ਼ੀਸ਼ਿਆਂ ਸਮੇਤ ਹੋਰ ਸਮਾਨ ਦੀ ਵੀ ਭੰਨਤੋੜ ਕੀਤੀ ਹੈ। ਹਮਲੇ ਦੌਰਾਨ ਦੁਕਾਨ ਦੇ ਵਿੱਚ ਦੁਕਾਨਦਾਰ ਮੌਜੂਦ ਸੀ। ਸਾਜਨ ਨੇ ਦੱਸਿਆ ਕਿ ਜਦੋਂ ਇਹ ਹਮਲਾ ਕੀਤਾ ਗਿਆ ਤਾਂ ਉਸਨੇ ਭੱਜ ਕੇ ਪਿਛਲੇ ਕੈਬਨ ਦੇ ਵਿੱਚ ਖੁਦ ਨੂੰ ਲੌਕ ਕਰ ਲਿਆ ਔਰ ਉਸ ਤੋਂ ਬਾਅਦ ਆਪਣੀ ਜਾਨ ਬਚਾਈ ਹੈ। ਦੁਕਾਨਦਾਰ ਦੇ ਬਿਆਨ ਮੁਤਾਬਿਕ ਇਹ ਹਮਲਾ ਕਿਸੇ ਪੁਰਾਣੇ ਨਿੱਜੀ ਵਿਵਾਦ ਦੇ ਚੱਲਦੇ ਕੀਤਾ ਹੋ ਸਕਦਾ ਹੈ। ਹਮਲੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ, ਜਿਨ੍ਹਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਚਾਨਕ ਹੀ ਸੀਗੇ ਭਾਈ, ਅਣਪਛਾਤੇ ਬੰਦੇ ਸੀਗੇ ਕੋਈ ਇੱਕ ਦੋ ਜਣੇ ਨੂੰ।
ਦੁਕਾਨ ਦੇ ਵਿੱਚ ਗ੍ਰਾਹਕ ਬਣ ਕੇ ਆਏ ਸੀ ਤੁਹਾਡੇ ਕੋਲ?
ਹਾਂ ਨਹੀਂ, ਕੋਈ ਸ਼ਾਇਦ ਪੁਰਾਣੀ ਰੰਜਿਸ਼ ਕਰਕੇ, ਪਤਾ ਨਹੀਂ ਹੁਣ ਕੁਛ, ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂਗਾ ਵੀ।
ਚਾਰ ਪੰਜਾਂ 'ਚ ਕੋਈ ਵੀ ਜਾਣ ਪਛਾਣ ਦਾ ਨਹੀਂ ਨਿਕਲਿਆ।
ਹਾਂ, ਨਹੀਂ ਨਹੀਂ ਨਹੀਂ, ਬਸ ਇੱਕ ਅੱਧੇ ਦੀ ਪਛਾਣ ਆਂਦੀ ਹੈ ਜਿਹਦੇ ਹੱਥ 'ਚ ਕਾਪਾ ਸੀਗਾ, ਉਹ ਅਮਰਪੁਰੇ ਦਾ ਮੈਨੂੰ ਮੁੰਡਾ ਲੱਗਦਾ।
ਤੇਜ਼ ਧਾਰ ਹਥਿਆਰ ਲੈ ਕੇ ਆਏ ਸੀ?
ਹਾਂਜੀ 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 ਹਾਂਜੀ।
ਕਿਉਂ ਇਸ ਤਰ੍ਹਾਂ ਦੇ ਲੁੱਟ ਦੀ ਨੀਅਤ ਨਾਲ ਆਏ ਸੀ ਜਾਂ ਕੁਝ ਹੋਰ?
ਲੁੱਟ ਦੀ ਨੀਅਤ ਵੀ ਹੋ ਸਕਦੀ ਹੈ। ਕੁਝ 2 ਮਹੀਨੇ ਪਹਿਲਾਂ ਕੋਈ ਆਪਸੀ ਧੜੇਬਾਜ਼ੀ ਡਿਸਪਿਊਟ ਸੀਗਾ।
ਜੀ
ਪੰਚਾਇਤ ਨੇ ਬੁਲਾ ਕੇ ਉਹਨਾਂ ਨੂੰ ਨਾ ਸਦਰ ਥਾਣੇ ਅਸੀਂ ਸਾਰਿਆਂ ਨੇ, ਮਤਲਬ ਪਿੰਡ ਦੇ ਨੇ ਸਾਰੇ ਰਲ ਕੇ ਚੁਕਾਤਾ ਸੀਗਾ ਵੀ ਉਹ ਗੁੰਡਾਗਰਦੀ ਕਰਨ ਆਏ ਸੀ ਮਸਲੇ 'ਚ, ਤੇ ਉਹ ਸ਼ਾਇਦ ਰੰਜਿਸ਼ ਕਰਕੇ ਵੀ ਸਾਨੂੰ ਤੁਸੀਂ ਪੁਲਿਸ ਦੇ ਹਵਾਲੇ ਕਰਤਾ ਸ਼ਾਇਦ
ਜੀ ਜੀ।
ਮਤਲਬ ਪੁਰਾਣੀ ਰੰਜਿਸ਼ ਦਾ ਮਾਮਲਾ ਹੋ ਸਕਦਾ ਹੈ।
ਉਹ। ਹਾਂਜੀ, ਹੋ ਸਕਦਾ ਹੈ, ਹਾਂਜੀ ਜੀ ਜੀ, ਹਾਂਜੀ ਹਾਂਜੀ ਹਾਂਜੀ।
ਕੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਦੁਕਾਨ ਭਾਈ ਸਾਰਾ ਦੁਕਾਨ ਤਹਿਸ ਨਹਿਸ ਹੋ ਗਈ।
ਤਹਿਸ ਨਹਿਸ ਕਰ
ਦੇਖੋ ਜੀ, ਉਹ ਪਿੰਡ 'ਚ ਕੋਈ ਦੋ ਧੜੇ ਹੀ ਸੀਗੇ, ਉਹ ਆਪਸ ਵਿੱਚ ਲੜੇ ਸੀਗੇ। ਪੰਚਾਇਤ ਆਈ ਸੀ, ਨਾਲ ਪਿੰਡ ਵਾਸੀ ਆਏ ਸੀ ਰਲ ਕੇ। ਉਹ ਪਿੰਡ ਦੇ ਸਾਰੇ ਪੰਚਾਇਤ ਨੇ ਉਹ ਬੰਦਿਆਂ ਨੂੰ ਪੁਲਿਸ ਦੇ ਹਵਾਲੇ ਥਾਣਾ ਸਦਰ ਦੇਤਾ ਸੀਗਾ। ਉਹ ਰੰਜਿਸ਼ ਰੱਖਦੇ ਹੋਣਗੇ ਦਿਲ 'ਚ ਸ਼ਾਇਦ ਵੀ ਸਾਨੂੰ ਤੁਸੀਂ ਪੁਲਿਸ ਦੇ ਹਵਾਲੇ ਕਰਤਾ, ਤੇ ਉਹ ਚੱਕਰ 'ਚ ਸ਼ਾਇਦ। ਪੱਖ ਦੇ ਨਾਲ ਨਹੀਂ ਸੀਗੇ, ਅਸੀਂ ਪੰਚਾਇਤ ਦੇ ਨਾਲ ਸੀਗੇ, ਪਿੰਡ ਦੇ ਨਾਲ ਸੀਗੇ ਜੀ। ਮੰਗ ਇਹੀ ਹੈ ਜੀ, ਬਸ ਦੇਖੋ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਔਰ ਮੁਲਾਜ਼ਮਾਂ ਦੀ ਜਾਨ ਪਛਾਣ ਹੋ ਜਾਵੇ।
ਇਨਸਾਫ ਹੀ ਚਾਹੀਦਾ ਜੀ।
ਜੀ
ਜਿਹੜਾ ਕੰਮ ਕੀਤਾ ਗਲਤ ਹੈ, ਬਹੁਤ ਗਲਤ ਹੈ।
ਜੀ।
ਕਿਸੇ ਨਾਲ ਵੀ ਇਦਾਂ ਕਰਨਾ ਤਾਂ ਬਹੁਤ ਗਲਤ ਹੈ। ਦੁਕਾਨਾਂ ਤਾਂ ਹਰੇਕ ਬੰਦੇ ਦੀਆਂ ਨੇ ਇੱਥੇ।
ਦੁਕਾਨਦਾਰ ਇੱਕ ਬੰਦੇ ਨੂੰ ਕਹਿੰਦਾ ਮੈਂ ਪਛਾਣਦਾ ਜੀ, ਉਹ ਪਤਾ ਪੁੱਛਦੇ ਆ ਜੀ ਕੀ ਕਹਿੰਦੇ ਆ ਜੀ।
ਕੀ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਕਾਨੂੰਨ ਵਿਵਸਥਾ ਤੇ ਉਹ ਕਿਤੇ ਨਾ ਕਿਤੇ ਅਸਰ ਨਹੀਂ ਕਰਦੀਆਂ ਜੀ?
ਅਸਰ ਬਹੁਤ ਜ਼ਿਆਦਾ ਪੈਂਦਾ ਜੀ। ਇਹ ਆਮ ਜਨਤਾ ਤੇ ਬਹੁਤ ਜ਼ਿਆਦਾ ਅਸਰ ਪੈਂਦਾ। ਮੰਨ ਲਓ ਆਮ ਦੁਕਾਨਦਾਰ ਹੈ, ਜਦੋਂ ਕੋਈ ਇਹੋ ਜਿਹੀ ਵਾਰਦਾਤ ਹੋ ਜਾਂਦੀ ਹੈ, ਕੀ ਕਰੂਗਾ ਜੀ? ਮੁੰਡੇ ਜੀ ਇਸ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ ਸਰ। ਇਹ ਦੁਕਾਨ ਬੰਦ ਕਰਨ ਲੱਗਿਆ, ਕਹਿੰਦਾ ਦੁਕਾਨ ਬੰਦ ਕਰਕੇ ਸ਼ਟਰ ਲਾਉਣ ਲੱਗਿਆ ਸੀ ਤੇ ਭੱਜ ਕੇ ਇੱਧਰੋਂ ਆਇਆ, ਸਾਈਡ ਤੇ ਕਿਤੇ ਖੜੇ ਸੀ ਜੀ ਪਹਿਲੇ, ਤੇ ਇਹ ਅੰਦਰ ਵੜ ਗਿਆ ਜੀ।
ਅੰਦਰ ਵੜ ਕੇ ਅੰਦਰ ਇਹਨੇ ਕੁੰਡਾ ਲਾ ਲਿਆ, ਤਾਂ ਕਰਕੇ ਬਚਤ ਹੋ ਗਈ ਜੀ।
ਬਾਕੀ ਦੁਕਾਨ ਦਾ ਨੁਕਸਾਨ ਕਰ ਗਏ?
ਤੇ ਦੁਕਾਨ ਦਾ ਸ਼ੀਸ਼ੇ ਤੋਂ ਤੋੜ ਗਏ ਜੀ, ਭੱਜ ਗਏ ਇੱਥੋਂ ਜੀ।
ਤੁਸੀਂ ਹੁਣ ਕੀ ਕਾਰਵਾਈ ਪਾ ਰਹੇ ਹੋ?
ਆ ਜੋ ਕਾਰੀ ਵਰਦੀ ਉਹ ਕਰ ਦਿਆਂਗੇ ਜੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਿਹੜੇ ਹਮਲਾਵਰ ਨੇ ਉਹ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਲਾਕੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ ਅਤੇ ਨਜ਼ਦੀਕੀ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਅਜਿਹੇ ਵਿੱਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਮੁਲਜ਼ਮਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ। The unmute ਲਈ Fazilka ਤੋਂ ਸੁਨੀਲ ਭਾਰਦਵਾਜ ਦੀ ਰਿਪੋਰਟ।